ਲਓ ਜੀ, ਚਾਹ ਬਣ ਗਈ। ਹੁਣ ਕਰ ਦਈਏ ਘੱਟ, ਫਿਰ ਪੁਣਦੇ ਆ ਕੌਲੇ 'ਚ। ਪੀਂਦੇ ਆ ਮਾੜੀ ਜਿਹੀ ਰਿੱਝ ਜਵੇ, ਘੱਟ ਕਰਦਾ। ਇੱਧਰ ਲਗਾਤਾ ਸੀਗਾ ਆਪਾਂ ਨੇ ਤੜਕਾ। ਤੜਕਾ ਲਗਾ ਕੇ ਚਣੇ ਭਿਉਂਤੇ ਪਏ ਸੀਗੇ ਸਵੇਰ ਦੇ ਮੈਨੂੰ, ਧੋ ਕੇ ਸਮਾਰ ਕੇ ਭਿਉਂਤੇ ਸੀ। ਹੁਣ ਇਹਨਾਂ ਨੂੰ ਵਿੱਚ ਪਾ ਦੂੰ। ਉਹ ਦੇਖੋ ਪਾ ਤਾ, ਫਿਰ ਲਗਾ ਦਾਂਗੇ ਢੱਕਣ ਆਪਾਂ, ਫਿਰ ਲਾਉਣੀ ਆ। ਲਓ ਜੀ, ਕੈਨੀਆਂ ਕੁਨੀਆਂ ਮਾਂਜਤੀਆਂ, ਕੰਮ ਨਿਬੇੜਤਾ। ਤੇ ਆਹ ਜਿਹੜੇ ਕੱਪੜੇ ਰਹਿ ਗਏ ਇੱਕ ਦੋ, ਇਹ ਵੀ ਨਿਬੇੜ ਦਈਏ। ਕਾਲੇ ਪੀਲੇ ਜੇ ਗੰਦੇ ਸੀਗੇ ਬੇਟੇ ਦੇ, ਨਿਬੇੜਤਾ। ਰੋਟੀ ਟੁੱਕ ਦਾ ਸਾਰਾ ਕੰਮ ਆਪਾਂ ਨਿਬੇੜਤਾ, ਸਬਜ਼ੀ ਕੱਢਤੀ। ਤੇ ਬਿਸਕੁਟ ਹੈਗੇ ਸੀਗੇ ਦੋ, ਦੋ ਹੀ ਸੀਗੇ ਲਿਆਏ ਸਰਦਾਰ ਸਾਹਿਬ, ਇਕੱਠਾ ਪੈਕਟ ਚੱਕ ਲਿਆਂਦਾ। ਆਹ ਦੇਖੋ, ਚਲ ਇੱਕ ਤਾਂ ਇਹਦੇ ਵਿੱਚ ਪਾ ਲਾਂਗੇ, ਬਾਕੀ ਰੱਖ ਦਿੰਦੇ ਹਾਂ ਪੀਪੇ 'ਚ, ਐਵੇਂ ਨਾਲੇ ਸਲਾਬ ਨਹੀਂ ਹੋਊਗੀ ਨਾ। ਇਹ ਪੀਪਾ ਆਪਣਾ ਇਸੇ ਕੰਮ ਵਾਸਤੇ ਆ, ਬਿਸਕੁਟ ਬਾਸਕੁਟ ਤੇ ਇਹਦੇ ਚ ਪਾ ਦਾਂ ਹੁਣ ਇਹ ਮੈਂ। ਕੱਪੜੇ ਰਾਤ ਧੋਤੇ ਸੀਗੇ, ਹੁਣ ਪਾਤੇ ਸੁੱਕਣੇ, ਹਵਾ ਲੱਗ ਜੂਗੀ। ਹੁਣ ਤਾਂ ਵੈਸੇ ਸੁੱਕ ਗਏ ਕੁਛ ਤਾਂ ਪੱਗਾਂ ਪੁੱਗਾਂ। ਤੇ ਕੱਲ੍ਹ ਮੈਂ ਲੇਟ ਧੋਏ ਹਨਾ, ਸਵੇਰੇ ਧੁੱਪ ਬੜੀ ਸੀਗੀ, ਲੇਟ ਧੋਏ। ਲੇਟ ਧੋਣ ਕਰਕੇ ਸਲਾਬੇ ਸਲੂਬੇ ਨੇ ਗਿੱਲੇ, ਫਿਰ ਮੈਂ ਹੁਣ ਅੱਜ ਪਾਤੇ ਸੁੱਕਣੇ। ਜਿਹੜੇ ਸੁੱਕ ਗਏ ਉਹ ਰੱਖ ਲਏ ਅੰਦਰ। ਕਮੀਜ਼ ਕਮੂਜ਼ ਜੇ ਸਾਜਰੇ ਸਾਜਰੇ ਪਾਤੇ, ਜਾਨੂੰ ਕੰਮ ਨਿਬੇੜੂੰਗੀ, ਜਾਨੂੰ ਹਵਾ ਜਿਹੀ ਲੱਗ ਜੂਗੀ, ਅੰਦਰ ਪਾ ਦੂੰ। ਜੇ ਮੀਂਹ ਕਣੀ ਆ ਗਈ, ਬੱਦਲ ਵੀ ਬਹੁਤ ਅੱਜ। ਚਲੋ ਇੰਨੇ ਬਾਹਰ ਪਾ ਦਨੀ ਆ। ਤੇ ਲੋ ਜੀ, ਚਲੋ ਜੀ, ਸ਼ਾਮ ਤੱਕ ਤਾਂ ਸੁੱਕੇ ਜਾਣਗੇ ਵਧੀਆ। ਹੁਣ ਮੌਸਮ ਚੇਂਜ ਹੋ ਗਿਆ ਥੋੜ੍ਹਾ ਜਿਹਾ, ਵੈਸੇ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਕਦੇ ਬੱਦਲ ਹੋ ਜਾਂਦਾ, ਕਦੇ ਧੁੱਪ, ਕਦੇ ਕੱਪੜੇ ਲਾਹ ਲਾ, ਕਦੇ ਪਾ ਦੇ, ਕਦੇ ਅੰਦਰ ਕਦੇ ਬਾਹਰ ਹੀ ਰਹਿ ਗਿਆ। ਹੁਣ ਧਿਆਨ ਰੱਖਣਾ ਪੈਂਦਾ। ਹੁਣ ਦੁਪਹਿਰੇ ਵੀ ਐਂ ਹੁੰਦਾ ਕਿਤੇ ਮੀਂਹ ਨਾ ਆ ਜਾਵੇ। ਅਤੇ ਕੁਛ ਤਾਂ ਸੁੱਕ ਗਏ ਸੀਗੇ ਅਤੇ ਹੁਣ ਥੋੜ੍ਹੇ ਹੁੰਦੇ ਨੇ ਕੱਪੜੇ ਵੈਸੇ। ਅਤੇ ਲੋ ਜੀ, ਅੱਜ ਆਪਾਂ ਲਾਉਂਦੇ ਹਾਂ ਮੱਛਰਦਾਨੀ ਉੱਧਰ ਡੰਗਰਾਂ ਨੂੰ, ਇੱਧਰ ਲਾਉਂਦੇ ਆਪਾਂ ਮੱਛਰਦਾਨੀ ਮੱਝਾਂ ਨੂੰ। ਇੱਧਰ ਹੋ ਮੱਛਰ ਬਹੁਤ ਜ਼ਿਆਦਾ ਹੋ ਗਿਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ। ਹੁਣ ਮੀਂਹ ਪੈ ਗਏ ਨਾ, ਹੁਣ ਉਹਦੇ ਕਰਕੇ ਮੱਛਰ ਹੋ ਗਿਆ। ਦੇਖੋ ਲਾਈਏ ਇੱਧਰ। ਤੇ ਲੋ ਜੀ, ਦੇਖੋ ਲਾ ਤੀ ਉੱਪਰ ਦੀ ਛੱਤ ਪਾ ਤੀ, ਉੱਪਰ ਦੀ ਛੱਤ ਪਾ ਕੇ ਗੱਟੀਆਂ ਗੁੱਟੀਆਂ ਲਾ ਕੇ ਕੰਪਲੀਟ ਕਰ ਦੇਣੀ ਆਪਾਂ। ਇੱਧਰ ਟਰੈਕਟਰ ਚੱਲਦਾ ਨਾ ਬਾਹਰ, ਆਵਾਜ਼ ਨਹੀਂ ਆਉਂਦੀ, ਸਾਫ਼ ਸੁਣਦਾ ਨਹੀਂ ਹੈਗਾ। ਤੇ।
ਲੋ ਜੀ, ਕੱਪੜੇ ਲਾਹ ਲਏ ਆਪਾਂ ਨੇ। ਇੱਧਰ ਆ ਗਿਆ ਮੀਂਹ, ਮੀਂਹ ਖਾਸਾ ਹੀ ਉਤਰਿਆ ਇੱਕ ਵਾਰ ਤਾਂ। ਦੇਖੋ, ਕੱਪੜੇ ਲਾਹ ਲਏ ਫਟਾਫਟ, ਅੰਦਰ ਪਾ ਤੇ। ਪੈ ਜਵੇ ਵਧੀਆ ਹੁਣ ਤਾਂ ਹਨਾ। ਇੱਕ ਪਾਸੇ ਤਾਂ ਮੱਛਰਦਾਨੀ ਲਾ ਤੀ, ਇੱਕ ਰਹਿ ਗਈ, ਉਹ ਦੇਖਦੇ ਨੇ ਲਾ ਦਨੇ, ਉਹ ਵੀ ਨਿਬੇੜ ਦਨੇ ਆ। ਤੇ ਮੱਛਰ ਹੁਣ ਇੱਕ ਲੱਖ ਤੋਂ ਹੋ ਗਿਆ ਨਾ ਮੀਂਹ ਪੈਣ ਕਰਕੇ, ਡੰਗਰਾਂ ਨੂੰ ਵੀ ਔਖਾ, ਆਪ ਤਾਂ ਅੰਦਰ ਬਹਿ ਜਾਂਦੇ ਹਨਾ, ਪੱਖੇ ਲਾ ਲੈਣੇ ਆ, ਏਸੀ ਲਾ ਲੈਣੇ ਆ, ਮੱਝਾਂ ਨੂੰ ਵੀ ਔਖਾ। ਮੱਛਰਦਾਨੀ ਲਾ ਕੇ ਹਟੇ ਹੀ ਸੀਗੇ। ਚਲੋ ਜੀ, ਜਾਨੂੰ ਅੰਦਰ ਆਏ ਸੈੱਟ ਸੁੱਟ ਕਰਕੇ, ਇਹਨਾਂ ਨੂੰ ਮੀਂਹ ਆ ਗਿਆ ਤੇ ਕੱਪੜੇ ਲਾਹ ਲਏ ਤੇ ਤੇ ਹੁਣ ਅੰਦਰ ਪਾ ਦੂੰਗੀ ਜਦੋਂ ਸੁੱਕ ਗਏ। ਸਵੇਰ ਦੇ ਮੈਂ ਤਾਂ ਹੀ ਨਹੀਂ ਪਾਏ ਸੀਗੇ, ਬੱਦਲਬਾਈ ਬਹੁਤ ਸੀਗੀ ਤੇ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਮੀਂਹ ਦਾ, ਬੱਦਲ ਦਾ ਕਦੋਂ ਆ ਜਾਵੇ। ਤੇ ਚਲੋ ਜੀ, ਹੁਣ ਰੋਟੀ ਪਾਣੀ ਖਾਣਗੇ। ਹੁਣ ਮੱਛਰਦਾਨੀ ਦਾ ਕੰਮ ਨਿਬੜ ਗਿਆ, ਹੁਣ ਮੱਛ ਧੂੰਆਂ ਲਾ ਦਿਆ ਕਰਾਂਗੇ। ਇਹ ਵੀ ਆਪਣੇ ਡੰਗਰਾਂ ਨੂੰ ਵੀ ਔਖਾ ਨਾ ਇਹਦੇ ਕਰਕੇ। ਹੁਣ ਮੱਛਰ ਬਹੁਤ ਜ਼ਿਆਦਾ ਹੋ ਗਿਆ ਮੀਂਹ ਕਰਕੇ। ਲਓ ਜੀ, ਇਹ ਸੂਟ ਦਿਖਾਉਣੀ ਆਪਾਂ ਤੁਹਾਨੂੰ, ਦੇਖੋ ਸੋਹਣੇ ਨੇ, ਕਮੈਂਟ ਕਰਕੇ ਦੱਸਿਓ ਮੈਨੂੰ ਕਿਰਾ। ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਵੇਂ ਨਵੇਂ ਸੂਟ ਹੁਣ ਵੀਡੀਓ ਪਾਇਆ ਕਰੂੰਗੀ ਮੈਂ। ਤੇ ਲੋ ਜੀ, ਹੁਣ ਆਪਾਂ ਰਸੋਈ 'ਚ ਆ ਗਏ ਸੀਗੇ। ਮੈਂ ਇਹ ਦੋ ਭਾਂਡੇ ਪਏ ਸੀਗੇ, ਮਾਂਜਦਾ ਮਹਾਂ ਤੇ ਮਾਂਜ ਕੇ ਫਿਰ ਅਸੀਂ ਸਿੰਕ ਨੂੰ ਸਾਫ਼ ਕਰੂੰਗੀ, ਇਹਦੇ ਵਿੱਚੋਂ ਸਾਫ਼ ਹੋ ਜੂਗਾ। ਤੇ ਸਾਫ਼ ਕਰਕੇ ਇਹ ਕੌਲੀ ਤੇ ਦੋ ਭਾਂਡੇ ਸੀਗੇ ਮਾਂਜ ਕੇ ਹੁਣ ਇਹ ਆਪਾਂ ਲਗਾ ਕਰਦੇ ਹਾਂ। ਤੇ ਇਹਨਾਂ ਮੈਂ ਕੜਾਹੀ 'ਚ ਪਾਣੀ ਗਰਮ ਕਰ ਲਿਆ ਸੀਗਾ, ਸਰਫ ਪਾ ਲਿਆ, ਸਰਫ ਪਾ ਕੇ ਤੇ ਇਹਦੇ ਵਿੱਚ ਪੌਣੇ ਡੋਬਤੇ ਸੀਗੇ, ਰਿੰਨ ਲਏ ਸੀਗੇ। ਤੇ ਹੁਣ ਮੈਂ ਇਹਨਾਂ ਨੂੰ ਸਾਬਣ ਲਾ ਕੇ ਧੋ ਦਾਂ ਚੰਗੀ ਤਰ੍ਹਾਂ ਇੱਥੇ ਖੜ੍ਹੀ ਖੜ੍ਹੀ ਉਹ ਰਸੋਈ 'ਚ। ਤੇ ਸਿੰਕ ਸਾਫ਼ ਕਰ ਲਿਆ ਸੀਗਾ, ਧੋ ਲਿਆ, ਸਮਾਰ ਲਿਆ। ਹੁਣ ਉੱਧਰ ਪਹਿਲਾਂ ਬਾਲਟੀ 'ਚ ਪਾਈ ਜਾਊ ਮੈਂ, ਬਾਲਟੀ 'ਚ ਪਾਣੀ ਛੱਡ ਲਿਆ, ਦੋ ਤਿੰਨ ਪਾਣੀਆਂ 'ਚ ਧੋ ਦੂੰਗੀ ਫਿਰ ਮੈਂ। ਤੇ ਦੂਏ ਤੀਏ ਦਿਨ ਧੋ ਦੇਣੀ ਆ ਫਿਰ ਮੈਂ, ਪੌਣੇ ਸਾਫ਼ ਕਰ ਦੇਣੀ ਆ। ਤੇ ਇਹ ਦੇਖੋ, ਇਹਦੇ ਵਿੱਚ ਹੀ ਮਲ ਲੈਣੀ ਆ ਹੈ ਨਾ, ਥੰਧਿਆਈ ਜਿਹੀ ਲਹਿ ਜਾਂਦੀ ਆ ਨਾਲੇ ਤਾਂ ਰੋਟੀਆਂ ਦੀ, ਨਾਲੇ ਸਾਫ਼ ਹੋ ਜਾਂਦੇ ਨੇ। ਉਰੇ ਖੜ੍ਹੀ ਖੜ੍ਹੀ ਵਧੀਆ ਹੇਠਾਂ ਨਾਲੋਂ ਫਿਰ ਮੈਂ ਉਰੀ ਰਸੋਈ 'ਚ ਧੋ ਦੇਣੀ ਆ ਖੜ੍ਹੀ ਖੜ੍ਹੀ ਸਿੰਕ 'ਚ, ਵਧੀਆ ਸਾਫ਼ ਹੋ ਜਾਣਗੇ, ਕੰਮ ਨਿਬੜਦਾ। ਤੇ ਲਓ ਜੀ, ਸਾਬਣ ਲਗਾ ਦੇਣੀ ਆ ਹੁਣ ਮੈਂ ਇਹਨਾਂ ਨੂੰ। ਤੇ ਲੋਂਡੇ 'ਚ ਉਹ ਨਾ ਛੋਟਾ ਭਾਂਡਾ, ਉਹਦੇ 'ਚ ਕਾਲਾ ਜਿਹਾ ਹੋ ਜਾਂਦਾ ਜ਼ਿਆਦਾ, ਨਾਲੇ ਨਾਲੇ ਉਹ 'ਚ ਲੋਟ ਨਹੀਂ ਆਉਂਦੇ ਹੈ ਨਾ, ਰਿੱਝਦਾ ਨਹੀਂ ਪਾਣੀ ਸਮਰ ਕੇ। ਤੇ ਇਹਦੇ ਵਿੱਚ ਵਧੀਆ ਲੋਂਡੇ 'ਚ, ਕੜਾਹੀ 'ਚ ਕੜਾਹੀ 'ਚ ਵਧੀਆ ਸਾਫ਼ ਹੋ ਜਾਂਦੇ ਨੇ ਤੇ ਧੋਤੇ ਜਾਣਗੇ। ਦੇਖੋ, ਸਰਫ ਨਾਲ ਮਲਦਾ ਨਹੀਂ ਐਵੇਂ ਹੱਥਾਂ ਨਾਲ, ਮੈਂ ਹੱਥਾਂ ਨਾਲ ਮਲ ਕੇ ਸਵਾਰ ਕੇ ਤੇ ਸਾਫ਼ ਹੋ ਜਾਣਗੇ। ਧੋ ਦਾਂ ਹੁਣ ਇਹਨਾਂ ਨੂੰ, ਧੋ ਕੇ ਸੁੱਕਣੇ ਦਾ ਦੇਖਦੇ ਹਾਂ, ਬੱਦਲਬਾਈ ਬਹੁਤ ਆ ਵੀ ਬਾਹਰ ਪਾਵਾਂ ਅੰਦਰ ਹੈ ਨਾ, ਦੇਖਦੀ ਹਾਂ ਫਿਰ ਜੇ ਮਾੜੀ ਮੋਟੀ ਧੁੱਪ ਨਿਕਲੀ ਬਾਹਰ ਪਾ ਦੂੰਗੀ। ਦੋ ਤਿੰਨ ਦਿਨ ਹੋ ਗਏ ਰੋਜ਼ ਦੇ ਰੋਜ਼ ਬੱਦਲਬਾਈ ਕਰਕੇ ਪੌਣੇ ਵੀ ਵਧੀਆ ਨੀਲ ਦੇ ਤਾਂ ਸੁੱਕ ਜਾਣਗੇ ਵਧੀਆ। ਤੇ ਲੋ ਜੀ, ਧੁੱਪ ਬਹੁਤ ਹੈ।